ਆਹ ਤਾਂ ਹਰੀ ਲੱਗਦੀ ਆ ਕਣਕ ਯਾਰ।
ਹਰੀ ਕਿੱਥੇ ਆ? ਬੱਲੀ ਤੋੜ ਕੇ ਦੇਖ ਲੈ।
ਭੁਰ ਗਈ।
ਤਾਂ ਜਾਂਦੀ ਆ ਭੈਣ ਦੀ, ਲਵੇ ਲਾਉਣੀ ਸਾਰੀ ਵੱਢੀ ਗਈ ਤਾਂ ਕੱਲ੍ਹ ਤਾਈਂ ਤਾਂ ਜਮਾ ਖਿੰਡ ਜੂ ਵਾਹਣ ਚ।
ਭੁਰ ਗਈ।
ਜਮਾ ਚੜ੍ਹੀ ਪਈ ਆ ਤਾਂ।
ਅੱਛਾ ਜੀ।
ਹੋਰ।
ਅੜਦਾ ਨਹੀਂ ਵਢਾਏਗਾ?
ਵਢਾਵਾਂਗੇ, ਬੱਲੀਆਂ ਤਾਂ ਟੁੱਟ ਟੁੱਟ ਡਿੱਗੀ ਜਾਂਦੀਆਂ ਨੇ।
ਅੱਛਾ ਜੀ।
ਹੋਰ।
ਫਿਰ ਹੁਣ ਇਹ ਤਾਂ ਹੈ ਯਾਰ, ਇੱਕ ਵੱਟ ਤੇ ਲਵੇ ਲੱਗ ਗਈ ਨਾ ਮਸ਼ੀਨ, ਇਹ ਤੰਗ ਕਰਦੀ ਐ।
ਪਤਾ ਕਿੰਨੀ ਚੱਲਦੀ ਆ। ਹੋਰ।
ਊਂ ਤਾਂ ਕੱਟ ਜਾਂਦੀ।
ਐਂ ਆ, ਹੁਣ ਲਵੇ ਲਵੇ ਹਵਾ ਪੈਣ ਲੱਗ ਗਈ ਭੈਣ ਦੇ, ਇਹ ਤਾਂ ਬਰੂਦ ਬਣ ਜੂ।
ਕੱਲ੍ਹ ਨੂੰ ਤਾਂ ਜਮੀ ਭੁਰ ਜੂ ਇਹ।
ਕੱਲ੍ਹ ਨੂੰ ਤਾਂ ਮਹਾਂ ਕਾਹਨੂੰ ਪੁੱਛਦਾ।
ਫਿਰ ਤਾਂ ਮੈਂ ਤਾਂ ਕਹਿਣਾ ਹੁਣੀ ਕਹਿ ਮਸ਼ੀਨ ਨੂੰ।
ਹੋਰ ਆ ਲੈ, ਦੰਦ ਟੁੱਟਣ ਵਾਲੇ ਕਰਤੇ।
ਫਿਰ ਤਾਂ ਆ ਗਈ ਪੂਰੀ। ਬਸ ਠੀਕ ਹੈ, ਠੀਕ ਹੈ।
ਹਾਂ, ਹੋਰ।
ਓਕੇ ਕਰ ਦਈਏ ਕੰਮ ਫਿਰ?
ਜਮਾ।
ਹੈਂ? ਆ ਗਈ ਫਿਰ ਤਾਂ।
ਵੱਢਾਂਗੇ ਬਸ, ਇੱਧਰ ਹੀ ਮੋੜ ਦਿਆਂਗੇ ਤੇ ਹੁਣ ਜੀ ਮਸ਼ੀਨ ਦੀ।
ਠੀਕ ਆ, ਠੀਕ ਆ। ਬਸ ਫਿਰ ਯਾਰ, ਇੱਕ ਤਾਂ ਐਂ ਔਖਾ ਹੋ ਜਾਂਦਾ ਨਾ ਗਵਾਂਢੀ ਦੇ ਜਦੋਂ ਆ ਕੇ ਲੱਗ ਜੇ ਮਸ਼ੀਨ।
ਫੇਰ ਤਾਂ ਬਰੂਦ ਹੀ ਬਣ ਜਾਂਦੇ ਆ।
ਫਿਰ ਤਾਂ ਜਮੀ ਅਮਰੂਦ ਬਣ ਜਾਂਦੀ ਆ। ਆਈ ਹੋਈ ਵੀ ਆ ਜਾਂਦੀ ਆ ਭੈਣ ਮਿੰਟ 'ਚ ਹੀ, ਹਨਾ?
ਜਮਾ। ਔਖਾ ਹਰੀ ਹੋਵੇ ਯਾਰ ਭਾਵੇਂ ਦੀ।
ਹੁਣ ਪਹਿਲਾਂ ਐਂ ਦੱਸ, ਲੰਘਦਾ ਹਿੱਕ ਉੱਤੋਂ ਦੀ?
ਜਮਾ, ਮੈਂ ਕਿਹਾ ਐਂ ਮੇਲਦਾ।
ਆਹ ਜਿਹੜੀ ਫਿਰਦੀ ਆ ਹਨਾ, ਇਹਨੂੰ ਦੇਖ ਕੇ ਤਾਂ ਜਮੀ ਹਨਾ ਮਰਨ ਹੋਇਆ ਪਿਆ ਹਨਾ। ਉਹ ਜਿਹੜਾ ਟਰੈਕਟਰ ਹੈ, ਤੂੰ ਹੀ ਲਿਆਇਆ ਉਹ ਮਗਰ?
ਹੋਰ ਲਿਆਏ ਆ, ਮੱਲੋ ਮੱਲੀ ਵਢਾਵਾਂਗੇ ਤਾਂ।
ਨਾ, ਇਹ ਮਸ਼ੀਨ ਵਾਲਾ ਮੈਨੂੰ ਕਹਿੰਦਾ ਸੀਗਾ, ਕਹਿੰਦਾ ਕੱਲ੍ਹ ਵੀ ਉਹ ਹੋ ਗਿਆ, ਕਹਿੰਦਾ ਬਾਈ ਕੱਲ੍ਹ ਤਾਂ ਇਹਨੇ ਜਵਾਬ ਦਿੱਤਾ ਗਾ। ਤੇ ਇਹ ਮੈਂ ਇਹ ਕਹਿੰਦਾ ਵੀ ਇਹਨੂੰ ਦੇਖ ਕੇ ਇਹ ਟਰਾਲੀ ਲੈ ਆਇਆ ਕਹਿੰਦਾ।
ਕੱਲ੍ਹ ਦਾ ਯਾਰ ਮੈਂ ਗੇੜਾ ਦਿੱਤਾ ਸੀ, ਹਰੀ ਜਿਹੀ ਲੱਗੀ ਮੈਨੂੰ।
ਹਾਂ।
ਜਦੋਂ ਹੁਣ ਲਵੇ ਮਸ਼ੀਨ ਚੱਲਣ ਲੱਗੀ, ਐਂ ਲੱਗਿਆ ਵੀ ਕੱਟੀਆਂ ਵਿਛ ਗਈਆਂ, ਹੁਣ ਭੁਰਨ ਲੱਗ ਗਈ ਭੈਣ ਨੇ ਜੀ। ਮੈਂ ਹੁਣ ਤਾਂ ਵਢਾ ਲਈਏ।
ਅੱਛਾ, ਹੁਣ ਤਾਂ ਫਿਰ ਗਿਆ ਕੰਮ।
ਹੋਰ।
ਉਹਦਾ ਸਿਰ ਉੱਤੋਂ ਦੀ ਲੰਘ ਗਿਆ ਪਾਣੀ ਕਹਿੰਦਾ। ਹੁਣ ਫਿਰ ਐਂ ਕਰੀਂ, ਮਸ਼ੀਨ ਦੇ ਮੂਹਰੇ ਹੋ ਜੀ, ਇੱਧਰਲੇ ਪੱਟੇ 'ਚ ਤਾਂ
ਲਿਟੂਗਾ, ਕਿਸੇ ਪਾਸੇ ਨਹੀਂ ਜਾਣ ਦਿੰਦਾ ਇਹਨੂੰ। ਵੀ ਜਾਂ ਤਾਂ ਵੱਢ ਕੇ ਜਾਂ ਉੱਤੋਂ ਹੀ ਨਿਕਲ।
ਹੁਣ ਮਸ਼ੀਨ ਵਾਲਾ ਵੀ ਐਂ ਕਹਿੰਦਾ ਸੀ, ਕਹਿੰਦਾ ਮੈਂ ਤਾਂ ਕਹਿੰਦਾ ਬਾਈ ਇਹਨੂੰ ਕੱਲ੍ਹ ਦਾ ਟਾਈਮ ਦਿੱਤਾ ਹੋਇਆ ਵੀ ਕੱਲ੍ਹ ਨੂੰ ਵੱਢੂੰਗਾ।
ਕੱਲ੍ਹ ਤਾਈਂ ਤਾਂ ਕਿਹਦਾ ਕੀ ਬਣੂ, ਇਹਦਾ ਸਾਰੀ ਵਾਹਣ ਚ ਖਿੰਡ ਜੂ।
ਠੀਕ ਆ।
ਹੋਰ।
ਚੱਲ ਫਿਰ ਆਪਾਂ ਕਰਦੇ ਆਂ ਉਹਦੀ ਮਿੰਨਤਦਾਰੀ, ਕੀ ਕਹਿੰਦੇ ਆ ਹਨਾ।